ਇਸ ਵੇਲੇ ਆਪਾਂ ਖੜੇ ਕੈਂਟ ਕਾਉਂਟੀ ਜਿਹੜੀ ਮਾਰਕੀਟ ਬਣੀ ਹੋਈ ਉਹਦੇ ਵਿੱਚ, ਤੇ ਜਿੱਥੇ ਆਪਣਾ ਡਾਕਟਰ ਕੋਹਲੀਜ਼ ਬੋਨ ਸਪੈਸ਼ਲਿਸਟ ਦੀ ਕਲੀਨਿਕ ਆ ਜੀ, ਉਹਦੇ ਨਾਲ ਹੀ ਬਿਲਕੁਲ ਹਾਰਡਵੇਅਰ ਪਲੱਸ ਦੀ ਨਵੀਂ ਦੁਕਾਨ ਖੁੱਲੀ ਆ। ਇਹ ਆਪਣੇ ਵੀਰ ਨੇ ਦੁਕਾਨ ਖੋਲੀ ਆ ਤੇ ਇੱਥੇ ਤੁਹਾਨੂੰ ਬੇਸਿਕ ਨੀਡ ਦੀਆਂ ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਹੈ ਜੀ, Daily needs. ਤੁਹਾਨੂੰ ਦਿਖਾਉਂਦੇ ਆ ਕੀ ਕੀ ਅਵੇਲੇਬਲ ਆ ਤੇ ਰੇਟ ਤੁਹਾਨੂੰ ਉਹ ਮਿਲੂਗਾ ਜਿਹੜਾ ਤੁਹਾਨੂੰ ਕਿਤੋਂ ਨਹੀਂ ਮਿਲਣਾ। ਆ ਲਓ ਜੀ, ਇੱਥੇ ਸ਼ੁਰੂ ਹੋ ਜਾਓ, ਦਾਤੀਆਂ, ਪੌੜੀਆਂ, ਆ ਤਰਪਾਲਾਂ, ਝਾੜੂ, ਉਸ ਤੋਂ ਬਾਅਦ ਛਾਨਣੇ ਤੇ ਇੱਧਰ ਤਾਰ, ਪਾਈਪ, ਬਰੱਸ਼, ਕੈਨੀਆਂ। ਇਹ ਤੁਸੀਂ ਦੇਖੀ ਜਾਓ, ਇੱਕ ਦੁਕਾਨ ਦੇ ਵਿੱਚ ਤੁਹਾਨੂੰ ਘਰ ਦੀ ਹਰ ਇੱਕ ਜ਼ਰੂਰਤ ਦੀ ਚੀਜ਼ ਮਿਲ ਜਾਣੀ ਆ। ਆਹ ਦੇਖੋ, ਟੱਬ ਆ ਗਏ ਜੀ ਪਲਾਸਟਿਕ ਦੇ ਨਾਲ, ਗਰਮੀਆਂ ਚੱਲ ਰਹੀਆਂ, ਰੈਪਰ ਦੀ ਲੋੜ ਹਰੇਕ ਨੂੰ ਹੁੰਦੀ ਆ, ਵਾਟਰ ਕੂਲਰ ਦੀ, ਸੋ ਉਹ ਵੀ ਅਵੇਲੇਬਲ ਆ। ਛੋਟੀਆਂ ਛੋਟੀਆਂ ਪੀੜ੍ਹੀਆਂ। ਇੱਧਰ ਆ ਗਿਆ ਜੀ ਮਿੱਟੀ ਦਾ ਸਮਾਨ। ਕਿਹਨੂੰ ਕਿਹਨੂੰ ਯਾਦ ਆ, ਆਹ ਕੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ। ਤੇ ਇਹ ਸਾਡੇ ਵੀਰ, ਹਾਂਜੀ ਭਾਜੀ, ਸਤਿ ਸ੍ਰੀ ਅਕਾਲ। ਇੱਧਰ ਆਓ, ਦੌੜੇ ਜਾਂਦੇ ਆ ਤੁਸੀਂ। ਹੋਰ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਨਵੀਂ ਦੁਕਾਨ ਦੀਆਂ। ਤੇ ਕੀ ਨਾਮ, ਪਹਿਲਾਂ ਆਪਣਾ ਨਾਮ ਦੱਸੋ ਪਹਿਲਾਂ ਤਾਂ।
ਮੇਰਾ ਨਾਮ ਹੈਗਾ ਟੇਕ ਚੰਦ ਢੀਂਗੜਾ।
ਲੋ ਜੀ, ਟੇਕ ਚੰਦ ਜੀ, ਕਿਆ ਲਾਲਿਆਂ ਵਾਲਾ ਸੋਹਣਾ ਨਾਮ ਆ, ਹੈ ਬਜ਼ੁਰਗਾਂ ਵਾਲਾ ਨਾਮ ਯਾਰ, ਮਿਲਦੇ ਨਹੀਂ ਨਾਮ ਆ ਤਾਂ ਨਾ ਟੇਕ ਚੰਦ, ਪੁਰਾਣਾ ਵੇਲਾ ਯਾਦ ਆ ਗਿਆ। ਭਾਜੀ ਗੰਜ ਨਹੀਂ ਪਈ, ਪੈਸੇ ਘੱਟ ਲੱਗਦੇ ਹਲੇ ਥੋੜੇ ਜਿਹੇ, ਜਮਾ ਹੋਏ ਨਹੀਂ, ਮੈਂ ਲਾ ਤੇ ਦੁਕਾਨ ਤੇ, ਹੈ ਨਾ। ਨਹੀਂ, ਆਹ ਪੂਰੇ ਕਰ ਦੇਣੇ। ਦੇਖੋ, ਜਿੰਨੇ ਆਪਣੇ ਆਡੀਅੰਸ ਜਿਹੜੀ ਦੇਖ ਰਹੀ ਆ, Daily need ਦੀ ਹਰ ਚੀਜ਼ ਭਾਜੀ ਹੁਣੀ ਤੁਹਾਨੂੰ ਦੇਣਗੇ। ਰੇਟ ਭਾਜੀ ਕਿਹੜਾ ਦਓਗੇ, ਦੱਸੋ?
ਰੇਟ ਬਿਲਕੁਲ ਘੱਟ ਤੋਂ ਘੱਟ।
ਜਿਹੜਾ ਜਾਇਜ਼ ਹੋਊਗਾ, ਮਿਲਣਾ ਹੀ ਨਹੀਂ ਕਿਤੇ, ਹੈਂ।
ਔਰ ਚੀਜ਼ ਵੀ ਇੱਕ ਨੰਬਰ ਵਧੀਆ ਦਵਾਂਗੇ।
ਲੋ ਜੀ, ਚੀਜ਼ ਵੀ ਕਹਿੰਦੇ ਵਧੀਆ ਮਿਲੂਗੀ, ਇਹ ਸਾਡੇ ਟੇਕ ਚੰਦ ਯਾਰ। ਨਾਂ ਸੁਣ ਕੇ ਮੈਨੂੰ ਨਾ ਆਨੰਦ ਜਿਹਾ ਆ ਗਿਆ ਭਾਜੀ, ਉਹ ਬਜ਼ੁਰਗਾਂ ਦੀ ਹੈ ਨਾ ਫੀਲਿੰਗ ਹੋਣ ਲੱਗ ਪਈ ਯਾਰ। ਇਦਾਂ ਦੇ ਨਾਂ ਭਾਜੀ ਮਿਲਦੇ ਨਹੀਂ, ਬਹੁਤ ਸੋਹਣਾ ਨਾਮ ਹੈ ਟੇਕ ਚੰਦ ਜੀ। ਚਲੋ ਠੀਕ ਹੈ ਭਾਜੀ, ਤੇ ਆਪਾਂ ਆਡੀਅੰਸ ਨੂੰ ਦਿਖਾ ਦਈਏ ਥੋੜਾ ਸਮਾਨ ਤੁਹਾਡੇ ਕੋਲ ਕੀ ਕੀ ਅਵੇਲੇਬਲ ਆ। ਤੇ ਆਹ ਲਓ ਜੀ, ਆਹ ਦੇਖੋ, ਘਰਾਂ 'ਚ ਲਾਈਟਰ ਰੋਜ਼ ਲੋੜ ਪੈਂਦੀ ਆ, ਕੈਂਚੀਆਂ, ਕਰਦਾਂ, ਤੇ ਉਸ ਤੋਂ ਬਾਅਦ ਕੀ ਦੇਖੋ, ਕੀ ਜਿਹੜੇ ਰਿੰਗ ਹੁੰਦੇ ਆ, ਉਹ ਵੀ ਹੈਗੇ ਆ। ਇੱਧਰ ਨਵਾਰ ਪਈ ਆ, ਤੇ ਜਿਹੜੇ ਸਾਡੇ ਵੀਰ ਕੰਮ ਕਾਰ ਕਰਦੇ ਆ, ਉਹਨਾਂ ਦੇ ਲਈ ਵੀ ਅਵੇਲੇਬਲ ਹੈ ਟੂਲਸ ਇੱਥੇ। ਆਹ ਦੇਖੋ, ਕਟਰ ਪਏ ਆ ਜੀ, ਗ੍ਰਾਈਂਡਰ ਪਏ ਆ ਹਰ ਤਰ੍ਹਾਂ ਦੇ। ਇੱਧਰ ਜਿਹੜੀਆਂ ਰੱਸੀਆਂ ਅੱਜ ਕੱਲ੍ਹ ਚੱਲਦੀਆਂ ਆ, ਇਹ ਨਾਇਲਨ ਕਿਹੜੀ ਰੱਸੀ ਹੁੰਦੀ ਭਾਜੀ ਇਹ?
ਇਹ ਜਵਾਹਰ ਕੰਪਨੀ ਦੀ ਹੈ ਜੀ, ਸਭ ਤੋਂ ਵਧੀਆ ਓਰੀਜਨਲ।
ਅੱਛਾ, ਇਹ ਵਧੀਆ ਹੈ, ਇਹਦੇ ਵਿੱਚ ਵੀ ਬਹੁਤ ਵੈਰਾਈਟੀ ਆਉਂਦੀ ਹੈ ਨਾ।
ਹਾਂ, ਇਹ 'ਚ ਬਹੁਤ ਵੈਰਾਈਟੀ ਆਉਂਦੀ ਹੈ। ਸਭ ਤੋਂ ਅਸਲੀ ਜਿਹੜੀ ਨਾ ਇਹ ਹੈ ਜਵਾਹਰ ਕੰਪਨੀ ਦੀ।
ਠੀਕ ਹੈ ਜੀ, ਜਵਾਹਰ ਕੰਪਨੀ ਦੀ ਰੱਸੀ ਆ, ਇਹਦੇ ਵਿੱਚ ਲੁਬਰੀਕੇਸੀ ਬਹੁਤ ਆਉਂਦੀ ਆ।
ਬਹੁਤ ਆਉਂਦੀ ਹੈ।
ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਦੱਸਿਆ ਹਿਲਟੀ ਪਈ ਆ। ਇਹ ਜਿਹੜੇ ਬੰਦੇ ਕੰਮ ਸਾਡੇ ਵੀਰ ਕਰਦੇ, ਉਹਨਾਂ ਦਾ ਵੀ ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਆ। ਇੱਧਰ ਵੀ ਦੇਖੋ, ਟੂਲ ਹੀ ਪਏ ਸਾਰੇ ਉੱਪਰ। ਤੇ ਆਹ Daily needs ਦੀਆਂ ਘਰ ਦੀਆਂ ਤੁਹਾਡਾ ਸਮਾਨ ਆ ਗਿਆ, ਜੋ ਤੁਹਾਨੂੰ ਘਰ ਦੇ ਵਿੱਚ ਕੌਲਿਨ ਤੋਂ ਲਾ ਕੇ ਫਲੱਸ਼ ਕਲੀਨਰ ਤੱਕ ਚਾਹੀਦਾ ਹੁੰਦਾ, ਹਰ ਚੀਜ਼, ਫਨਾਈਲ, ਉਹ ਸਾਰਾ ਟਾਈਲ ਵਾਸ਼ਰ। ਇੱਧਰ ਮੈਟ ਪਏ ਆ, ਰੱਸੀਆਂ ਪਈਆਂ ਆ। ਤੇ ਇੱਧਰ ਸਾਡੇ ਟਾਈਲ, ਇੱਧਰ ਵੀ ਮਿਸਤਰੀ ਸਾਹਿਬ ਕਿੱਦਾਂ? ਮਿਸਤਰੀ ਸਾਹਿਬ, ਕੀ ਹਾਲ ਚਾਲ ਆ? ਪਹੁੰਚੇ ਤੁਸੀਂ ਸਮਾਨ ਲੈਣ ਕਿ ਪ੍ਰਮੋਸ਼ਨ ਕਰਨ ਪਹੁੰਚੇ ਆ? ਸਮਾਨ ਲੈ ਕੇ ਜਾਂਦੇ ਆ। ਸਮਾਨ ਕਿੱਦਾਂ ਦਾ ਨਿਕਲਦਾ?
ਵਧੀਆ ਆ। ਕੀ ਕੀ ਹੈਗਾ ਤੁਹਾਨੂੰ ਦੱਸੋ, ਤੁਸੀਂ ਦੱਸੋ ਜਰਾ ਤੁਹਾਡੇ ਮਤਲਬ ਦਾ ਕੀ ਕੀ ਹੈਗਾ ਇੱਥੇ। ਉਹ ਲੈ, ਅੱਛਾ ਗ੍ਰਾਈਂਡਰ ਹੈ।
हाँ, देख रहे हैं अपने मतलब।
ਆਪਣੇ ਮਤਲਬ ਦਾ ਸਮਾਨ। ਯਾਰ ਤੁਸੀਂ ਕੋਈ ਵੀ ਆ ਜਾਓ, ਘਰੋਂ ਉੱਠ ਕੇ, ਭਾਵੇਂ ਲੇਡੀਜ਼ ਆ ਜਾਵੇ, ਚਾਹੇ ਜੈਂਟਸ ਆ ਜਾਵੇ, ਕੰਮ ਕਰਨ ਵਾਲਾ ਆ ਜਾਵੇ, ਚਾਹੇ ਸ਼ੌਂਕੀਆ ਤੌਰ ਤੇ ਆ ਜਾਇਓ, ਤੁਸੀਂ ਕੋਈ ਲੈ ਕੇ ਜਾਓਗੇ। ਆ ਲਓ ਇੱਧਰ। ਅੱਛਾ ਲਓ ਜੀ, ਰੂਮ ਫਰੈਸ਼ਨਰ ਵੀ ਪਏ ਆ। ਇੱਕੋ ਤੁਹਾਨੂੰ ਦੱਸਿਆ, ਦੁਕਾਨ ਦੇ ਵਿੱਚ ਤੁਹਾਨੂੰ ਹਰ ਚੀਜ਼ ਅਵੇਲੇਬਲ ਹੋਣੀ ਆ। ਤੁਸੀਂ ਟੇਕ ਚੰਦ ਜੀ ਕੋਲ ਆ ਗਏ, ਚਾਹ ਦਾ ਕੱਪ ਤਾਂ ਪੀਓਗੇ ਪੀਓਗੇ, ਨਾਲ ਨਾਲ ਕੁਝ ਲੈ ਕੇ ਜਾਓਗੇ, ਖਾਲੀ ਹੱਥ ਤੁਹਾਨੂੰ ਜਾਣ ਦੇਣਾ ਨਾ। ਕਿਉਂ ਭਾਜੀ? ਠੀਕ ਹੈ ਜੀ।
ਮੇਰੇ ਬੇਟੇ ਨੇ ਖੋਲ੍ਹੀ ਹੈ ਦੁਕਾਨ।
ਠੀਕ ਹੈ ਜੀ।
ਉਹਨੂੰ ਖੋਲ੍ਹ ਦਿੱਤੀ ਹੈ, ਹਰਯਸ਼ ਢਿੰਗੜਾ।
ਅੱਛਾ ਜੀ।
ਨਾਮ ਮੈਂਸ਼ਨ ਹੈ। ਇਹ ਸਾਡੀ ਪਹਿਲਾਂ ਨੂਰ ਮਹਿਲ ਵੀ ਦੁਕਾਨ ਹੈਗੀ ਹੈ, ਇਸੇ ਕੰਮ ਦੀ ਦੁਕਾਨ ਹੈ, ਬਹੁਤ ਪੁਰਾਣੀ ਦੁਕਾਨ ਹੈ, 50 ਸਾਲ ਪੁਰਾਣੀ ਦੁਕਾਨ ਹੈ।
ਅੱਛਾ, 50 ਸਾਲ ਪੁਰਾਣੀ ਦੁਕਾਨ ਆ।
ਬਹੁਤ ਮਸ਼ਹੂਰ ਹੈ।
ਸੇਮ ਕਨਸੈਪਟ ਹੈ।
ਹਾਂਜੀ, ਮਿਲਖਾ ਰਾਮ ਟੇਕ ਚੰਦ ਦੇ ਨਾਮ ਤੇ ਦੁਕਾਨ ਹੈ ਨੂਰ ਮਹਿਲ।
ਠੀਕ ਹੈ ਜੀ।
ਔਰ ਇਹ ਉਹੀ ਜਿਹਦਾ ਮਟੀਰੀਅਲ ਸਾਰਾ ਜਿਹੜਾ ਨਾ ਅਸੀਂ ਉਹੀ ਇੱਥੇ ਰੱਖਿਆ ਹੈ ਕਿ ਵੀ ਸਾਰਾ ਕੁਝ ਤੁਹਾਨੂੰ ਮਿਲੂਗਾ ਘਰ ਦੀ ਹਾਂ, ਤੇ ਕੋਸ਼ਿਸ਼ ਇਹ ਹੈ ਵੀ ਤੁਹਾਡਾ ਘਰ ਦਾ ਸਮਾਨ ਇੱਥੋਂ ਸਾਰਾ ਮਿਲ ਜਾਵੇ।
ਘਰ ਦੀ ਹਰ ਜ਼ਰੂਰਤ ਦੀ ਚੀਜ਼। ਯਾਨੀ ਕੋਈ ਆਵੇ ਤਾਂ
ਕੋਈ ਚੀਜ਼ ਦੀ ਲੋੜ ਹੈ ਤੁਹਾਨੂੰ, ਤੁਹਾਨੂੰ ਅਵੇਲੇਬਲ ਕਰਾਵਾਂਗੇ, ਚਾਹੇ ਇੱਕ ਦਿਨ ਚ ਕਰਾਵਾਂਗੇ, ਚਾਹੇ 2 ਦਿਨ ਕਰਾਵਾਂਗੇ।
ਹੋ ਜਾਊਗੀ ਨਾ?
ਹੋ ਜਾਊਗੀ।
ਯਾਨੀ ਕਿ ਭਾਜੀ ਦਾ ਕਹਿਣ ਦਾ ਮਤਲਬ ਤੁਸੀਂ ਆਉਂਗੇ ਨਾ, ਤੁਹਾਨੂੰ ਦੌੜ ਭੱਜ ਨਹੀਂ ਪੈਣੀ ਯਾਰ, ਇੱਥੇ ਆਹ ਸਮਾਨ ਹੈ ਨਹੀਂ, ਉੱਥੇ ਜਾਣਾ ਪੈਣਾ। ਤੁਸੀਂ ਆਓ ਤੇ ਖਾਲੀ ਹੱਥ ਤੁਹਾਨੂੰ ਜਾਣ ਹੀ ਨਹੀਂ ਦੇਣਾ, ਠੀਕ ਹੈ ਨਾ ਜੀ?
ਹਾਂਜੀ, ਬਿਲਕੁਲ।
ਤੇ ਚਾਹ ਦਾ ਕੱਪ ਜ਼ਰੂਰ ਪਿਲਾਵਾਂਗੇ ਤੁਹਾਨੂੰ, ਤੁਸੀਂ ਆਓ ਜ਼ਰੂਰ।
ਬਿਲਕੁਲ ਜੀ।
ਨਾਲ ਮੂੰਹ ਵੀ ਮਿੱਠਾ ਕਰਾਵਾਂਗੇ। ਹਾਂਜੀ। ਤੇ ਆਪਾਂ ਸੀਗੇ ਇੱਧਰ ਹੀ ਰੂਮ ਫਰੈਸ਼ਨਰ ਪਏ ਆ। ਤੇ ਇੱਧਰ ਦੇਖੋ ਜੀ, ਆਹ ਟੂਲਸ ਆ ਗਏ ਆਪਣੇ। ਆਹ ਦੇਖੋ, ਆਹ ਆ ਗਈ ਟੇਪ ਬਿਜਲੀ ਵਾਲਿਆਂ ਦੀ। ਇੱਧਰ ਸਾਲ ਪਈ ਆ, ਛੋਟਾ ਛੋਟਾ ਸਮਾਨ, ਰੈਂਚ ਪਏ ਆ, ਕਟਰ ਬਲੇਡ ਪਏ ਆ, ਹਰ ਤਰ੍ਹਾਂ ਦਾ ਪੇਚਕਸ ਪਏ ਆ, ਹੈਮਰ ਪਏ ਆ, ਗੁਣੀਏ ਆ, ਉਧਰ ਫੈਵੀਕੋਲ ਦਾ ਸਮਾਨ ਵੀ। ਯਾਰ ਇੱਕੋ ਦੁਕਾਨ ਦੇ ਵਿੱਚ ਇੰਨਾ ਸਮਾਨ ਭਾਜੀ ਕਿੱਦਾਂ ਰੱਖਿਆ ਹੈ ਤੁਸੀਂ ਯਾਰ ਇਹ?
ਹਾਂਜੀ।
ਇੰਨਾ ਸਮਾਨ ਇੱਕੋ, ਇੱਕ ਤਾਂ ਹੁੰਦਾ ਨਾ ਇਕੱਲਾ ਪਲਾਸਟਿਕ ਦਾ ਸਮਾਨ ਆ, ਇੱਕ ਕਹਿੰਦੇ ਹਾਰਡਵੇਅਰ ਦਾ ਇਕੱਲਾ ਸਮਾਨ ਆ, ਟੂਲ ਵੀ ਰੱਖੇ ਆ।
ਇਹ ਹਾਂਜੀ, ਹਾਂਜੀ।
ਯਾਰ ਬੜੀ ਵੱਡੀ ਗੱਲ ਹੈ, ਇੱਕੋ ਦੁਕਾਨ ਦੇ ਵਿੱਚ ਇੰਨਾ ਸਮਾਨ। ਤੇ ਇੱਧਰ ਫੈਵੀਕੋਲ ਆ ਗਿਆ, ਨਵਾਰ ਤੁਹਾਨੂੰ ਪਹਿਲਾਂ ਦਿਖਾਤੀ ਆ। ਲਓ ਜੀ, ਚਕਲੇ ਵੇਲਣੇ ਵੀ, ਚਕਲੇ ਵੇਲਣੇ ਵੀ ਹੈਗੇ ਆ। ਅੱਛਾ, ਆਹ ਪਸ਼ੂਆਂ ਵਾਲਾ ਸਮਾਨ ਵੀ ਹੈਗਾ। ਨਾਲ ਇਹਨੂੰ ਕਹਿੰਦੇ ਨਾਲ, ਕਿਹਨੂੰ ਕਿਹਨੂੰ ਪਤਾ ਦੱਸਿਓ ਜ਼ਰੂਰ, ਅੱਜ ਦੀ ਜਨਰੇਸ਼ਨ ਨੂੰ ਪਤਾ ਨਹੀਂ ਹੋਣਾ। ਅੱਗੇ ਨਾਲ ਹੁੰਦੀ ਸੀ ਬਾਂਸ ਦੀ, ਅੱਜ ਕੱਲ੍ਹ ਪਲਾਸਟਿਕ ਦੀ ਆਉਣ ਲੱਗ ਪਈ ਆ। ਭਾਈ ਤੁਸੀਂ ਦੱਸੋ ਨਾਲ ਕਿਸ ਕੰਮ ਆਉਂਦੀ ਆ ਬਈ?
ਇਹ ਪਸ਼ੂਆਂ ਨੂੰ
ਲੂਣ ਦੇਣ ਲਈ, ਹਾਂ। ਤੇ ਜੇ ਬੰਦਾ ਵਿਗੜਿਆ ਹੋਵੇ ਭਾਜੀ?
ਹਾਂਜੀ।
ਜੇ ਬੰਦਾ ਵਿਗੜਿਆ ਹੋਵੇ ਫੇਰ? ਅੱਛਾ, ਛੋਟੇ ਗੱਟੂ ਦੀ ਆ, ਠੀਕ ਆ। ਲਓ ਜੀ, ਇਹ ਨਾਲ ਆ, ਇਹਨਾਂ ਤੇ ਪੈਂਦਾ ਲੂਣ। ਇਹ ਪਸ਼ੂਆਂ ਲਈ ਆ, ਜਿਹੜੀ ਇੱਕ ਛੋਟੀ ਨਾਲ ਆ, ਉਹ ਬੰਦਿਆਂ ਲਈ ਵੀ ਹੈਗੀ ਸਾਡੇ ਕੋਲ, ਉਹ ਵੀ ਲੂਣ ਕੱਢ ਦਿਆਂਗੇ, ਉਹਨਾਂ ਨੂੰ ਵੀ ਦੇ ਦਿਆਂਗੇ। ਆ ਲਓ ਜੀ, ਇੱਧਰ ਫੁੱਟਮੈਟ ਭਾਜੀ ਤੁਹਾਨੂੰ ਦਿਖਾ ਰਹੇ ਆ।
ਬਾਥਰੂਮ।
ਹਰ ਤਰ੍ਹਾਂ ਦੇ ਫੁੱਟਮੈਟਸ ਹੈਗੇ ਆ, ਸਾਈਜ਼। ਅੱਛਾ ਜੀ, ਪਲਾਸਟਿਕ ਦੇ ਵੀ ਹੈਗੇ ਆ, ਜਿਹੜੇ ਰੱਸੀ ਦੇ ਬਣੇ ਹੁੰਦੇ ਉਹ ਵੀ ਹੈਗੇ ਆ।
ਗਾਲਾ ਕੰਪਨੀ ਦਾ ਬਰੂਮ ਹੈ, ਝਾੜੂ।
ਓਕੇ ਜੀ, ਗਾਲਾ ਕੰਪਨੀ ਦਾ ਝਾੜੂ।
ਸੈਲੋ ਦਾ ਵੀ ਹੈ।
ਸੈਲੋ, ਅੱਛਾ ਜੀ, ਠੀਕ ਆ।
ਲਓ ਜੀ, ਹਰ ਤਰ੍ਹਾਂ ਦਾ ਝਾੜੂ ਵਧੀਆ ਕੁਆਲਿਟੀ ਦਾ ਸੱਚੀ ਨੇ।
ਇਹ ਸਾਡੇ ਨੂਰ ਮਹਿਲ ਦਾ ਸਭ ਤੋਂ ਮਸ਼ਹੂਰ ਝਾੜੂ ਅਸੀਂ ਰੱਖਦੇ ਸਭ ਤੋਂ।
ਅੱਛਾ ਜੀ, ਨੂਰ ਮਹਿਲ ਚ ਫੇਮਸ ਹੈ ਜੀ ਇਹ।
ਬਿਲਕੁਲ ਬਿਲਕੁਲ ਫੇਮਸ, ਹਾਂਜੀ, ਲੋਕੀ ਦੂਰ ਦੂਰ ਲੈ ਕੇ ਜਾਂਦੇ ਆ।
ਕੀ ਬਾਤ ਹੈ।
ਇਹ ਕੁਆਲਿਟੀ ਬਹੁਤ ਵਧੀਆ ਹੈ। ਜਿਹੜਾ ਆਮ ਝਾੜੂ ਆ, ਇੱਕ ਮਹੀਨਾ ਮਸਾਂ ਕੱਢੂਗਾ, ਇਹ 5-6 ਮਹੀਨੇ ਕੱਢ ਦਿੰਦਾ।
ਠੀਕ ਹੈ ਜੀ। ਅੱਛਾ ਜੀ, ਕੀ ਬਾਤ ਆ। ਦੇਖੋ ਜੀ, ਕਹਿੰਦੇ ਬੜਾ ਖਾਸ ਝਾੜੂ ਆ ਤੇ ਨੂਰ ਮਹਿਲ ਦੇ ਵਿੱਚ ਸਾਡੀ ਦੁਕਾਨ ਤੇ ਬਹੁਤ ਵਿਕਦਾ ਆ।
ਇਹ 'ਚ ਬੂਰ ਦੀ ਕੁਆਲਿਟੀ ਬਹੁਤ ਘੱਟ ਹੁੰਦੀ ਹੈ।
ਲਓ, ਤੁਹਾਨੂੰ ਖੋਲ ਕੇ ਦਿਖਾਉਂਦੇ ਭਾਜੀ। ਤੇ ਦੇਖੋ, ਇਹ ਇਕੱਲਾ ਹੈ ਨਾ ਪ੍ਰਮੋਸ਼ਨ ਲਈ ਵੀਡੀਓ ਨਹੀਂ ਐ, ਐਜ਼ ਏ ਬ੍ਰਦਰ ਆਪਣੇ ਵੱਡੇ ਭਰਾ ਆ ਭਾਜੀ ਹੁਣੀ, ਤੇ ਦੁਕਾਨ ਖੋਲੀ ਸੀ, ਆਪਾਂ ਸੋਚਿਆ ਯਾਰ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਵੀਰ ਭੈਣਾਂ ਭਰਾ।
ਇਹਦੀ ਘਾਹ ਦੀ ਕੁਆਲਿਟੀ ਨਾ ਬਹੁਤ ਹੀ ਵਧੀਆ ਹੈ।
ਹਾਂ, ਠੀਕ ਆ ਜੀ, ਕਿਉਂਕਿ ਆਹ ਬੇਸਿਕ ਨੀਡ ਦੀਆਂ ਚੀਜ਼ਾਂ ਦੇ ਵਿੱਚ ਬਹੁਤ ਠੱਗੀ ਹੋ ਜਾਂਦੀ ਕਈ ਵਾਰੀ, ਤੇ ਇਹਦੇ ਵਿੱਚ ਬੰਦਾ ਗੌਰ ਨਹੀਂ ਕਰਦਾ, ਕਹਿੰਦਾ ਝਾੜੂ ਹੀ ਆ, ਪਰ ਝਾੜੂ ਦੀ ਕੁਆਲਿਟੀ ਵੀ ਮਾਇਨੇ ਰੱਖਦੀ ਆ, ਜਿਹਨੇ ਰੋਜ਼ ਘਰ ਨੂੰ ਸਾਫ਼ ਕਰਨਾ, ਗੰਦਗੀ ਬਾਹਰ ਕੱਢਣੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਨੂਰ ਮਹਿਲ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲਾ ਸੰਜੀਵਨੀ ਝਾੜੂ ਭਾਜੀ ਉਹਨਾਂ ਦੀ ਸ਼ਾਪ ਤੇ ਆ। ਉਸ ਤੋਂ ਬਾਅਦ ਤੁਹਾਨੂੰ ਮੈਟ ਦਿਖਾਏ ਆ। ਆਹ ਤੁਹਾਡਾ ਕਿਚਨ ਦਾ ਸਮਾਨ ਆ ਗਿਆ।
ਨਟ ਬੋਲਟ, ਨਟ ਬੋਲਟ ਵੀ।
ਹਰ ਤਰ੍ਹਾਂ ਦਾ ਡੱਬਾ ਤੁਹਾਨੂੰ ਸਾਈਜ਼ ਮਿਲ ਜਾਣੇ। ਦੇਖੋ ਜੀ, ਸਮਾਨ ਰੱਖਣ ਦੇ ਲਈ ਦਾਲਾਂ ਪਾਓ ਤੇ ਚਾਹੇ ਤੁਸੀਂ ਖੰਡ ਪਾਓ, ਚਾਹੇ ਪੱਤੀ ਪਾਓ।
ਹਾਂਜੀ, ਅੱਧਾ ਲੀਟਰ, ਕਿਲੋ, ਬਿਲਕੁਲ ਜੀ।
ਉਸ ਤੋਂ ਬਾਅਦ ਆ ਬੱਚਿਆਂ ਦੇ ਸ਼ਿਪਰ ਬੋਟਲਸ ਅੱਜ ਕੱਲ੍ਹ ਬਹੁਤ ਚੱਲਦੇ ਆ, ਨਿਆਣੇ ਸਕੂਲ ਲੈ ਕੇ ਜਾਂਦੇ ਆ, ਉਹ ਵੀ ਅਵੇਲੇਬਲ ਆ। ਉਸ ਤੋਂ ਬਾਅਦ ਫੇਰ ਤੁਹਾਨੂੰ ਲੈ ਕੇ ਚੱਲਦੇ ਆ ਕਨਸੈਪਟ ਤੇ, ਜਿਹੜੇ ਸਾਡੇ ਵੀਰ ਕਰਦੇ ਆ ਕੰਮ, ਉਹਨਾਂ ਲਈ ਨਟ ਬੋਲਟ, ਕਿੱਲਾਂ, ਉਹ ਸਾਰਾ ਕੁਝ ਅਵੇਲੇਬਲ ਆ।
ਨਟ ਬੋਲਟ, ਹਾਂਜੀ,
ਤੇ ਇੱਧਰ ਜੀ ਕੈਨੀਆਂ, ਜਿਹੜੇ ਦੋਧੀ ਵੀਰ ਆ ਉਹਨਾਂ ਲਈ ਕੈਨੀਆਂ ਕਿਚਨ ਲਈ।
ਪਲਾਸਟਿਕ ਪਲਾਸਟਿਕ ਸਮਾਨ।
ਇੱਧਰ ਦੇਖੋ, ਆਹ ਕਿਚਨ ਦਾ ਸਾਰਾ ਸਮਾਨ ਪਿਆ ਘਰ ਦਾ, ਹੋਮ ਅਪਲਾਈਐਂਸਸ ਜਿਹੜਾ ਨਾ, ਆਹ ਦੇਖੋ ਸਾਰਾ ਹੀ। ਇਹਦੇ ਵਿੱਚ ਬਰੱਸ਼ ਆ ਜਾਂਦੇ ਆ, ਜਿਹਦੇ ਵਿੱਚ ਚਾਹ ਪੂਣੀਆਂ ਆ ਜਾਂਦੀਆਂ ਆ, ਸਾਡਾ ਡਸਟਰ ਆ ਜਾਂਦਾ ਆ, ਹੋਰ ਛੋਟਾ ਛੋਟਾ ਸਮਾਨ, ਹਰ ਚੀਜ਼ ਤੁਹਾਨੂੰ ਮਿਲ ਜਾਣੀ ਆ।
ਪਤਾ ਲੱਗੂ ਪਤਾ
ਰੈਪਰ ਹਰ ਤਰ੍ਹਾਂ ਦਾ ਵਧੀਆ ਕੰਪਨੀ ਦੇ,
ਚੈੱਕ ਕਰੋ ਨਾ, ਮਤਲਬ ਹੁੰਦਾ ਕਿ ਚੱਲ ਸਾਡੇ ਅੱਖਾਂ 'ਤੇ ਚੜ੍ਹਨੀਆਂ ਚਾਹੀਦੀਆਂ ਦੁਕਾਨਾਂ ਇਹ ਆਪਣੀ।
ਫਰਿੱਜ ਵਿੱਚ ਰੱਖਣ ਲਈ ਬੋਤਲਾਂ, ਬਾਥਰੂਮ ਲਈ ਬਾਲਟੀਆਂ, ਬਾਥਰੂਮ ਦੇ ਲਈ ਪੀੜ੍ਹੀਆਂ। ਯਾਰ ਮੈਂ ਕਿਹੜੀ ਚੀਜ਼ ਦੱਸਾਂ ਜਿਹੜੀ ਇੱਥੇ ਨਹੀਂ ਹੈਗੀ। ਤੇ ਇੱਧਰ ਵੀ ਹਲੇ ਤਾਂ ਆ ਭਰਿਆ ਪਿਆ, ਸਾਈਡ ਪੂਰੀ ਭਰੀ ਪਈ ਆ, ਦੇਖ ਲਓ। ਇਹਦੇ ਵਿੱਚ ਤੁਹਾਡੀ ਆ ਗ੍ਰਾਈਂਡਰ ਆ ਗਿਆ ਜੀ, ਦੇਖੋ ਗ੍ਰਾਈਂਡਰ ਵੀ ਹੈਗਾ ਆਪਣੇ ਕੋਲ। ਤੇ ਇੱਧਰ ਆ ਗਿਆ ਜੀ ਸੋਪ ਕੇਸ, ਜਿਹ 'ਚ ਸਾਬਣ ਰੱਖਦੇ ਆ ਆਪਾਂ, ਉਹ ਵੀ ਅਵੇਲੇਬਲ ਆ। ਟੋਕਰੀਆਂ, ਡੱਬੇ, ਪਸ਼ੂਆਂ ਦੇ ਲਈ ਪਟੇ, ਕੁੱਤਿਆਂ ਦੇ ਲਈ ਪਟੇ। ਤੇ ਜੇ ਕੋਈ ਭਗਤ ਬੰਦਾ ਹੈਗਾ ਉਹਦੇ ਲਈ ਖੜਾਵਾਂ ਵੀ ਹੈਗੀਆਂ। ਜੇ ਕੋਈ ਭਗਤੀ ਵਾਲਾ ਹੈਗਾ ਤਾਂ ਆਪਾਂ ਦੇਖੋ ਜੀ ਖੜਾਵਾਂ ਵੀ ਹੈਗੀਆਂ ਆ। ਰੱਬ ਦੇ ਬੰਦੇ ਯਾਰ, ਇਹ ਚੀਜ਼ ਮਿਲਦੀ ਨਹੀਂ ਕਿਤੇ ਯਾਰ, ਆਹ ਚੀਜ਼ ਸੱਚੀ ਨਹੀਂ ਕਿਤੇ ਮਿਲਦੀ।
ਇਹ ਬਹੁਤ ਔਖੀ ਆ, ਮੈਂ ਸੱਚੀ ਦੱਸਾਂ, ਮੈਂ ਇਹ ਚੀਜ਼ਾਂ ਬਹੁਤ ਔਖੀਆਂ ਮਿਲਦੀਆਂ ਨੇ ਕਿਸੇ ਨੂੰ ਜ਼ਰੂਰਤ।
ਆਮ ਦੁਕਾਨ ਤੇ ਤੁਸੀਂ ਜਾਓਗੇ ਨਾ, ਤੁਹਾਨੂੰ ਖੜਾਬ ਨਹੀਂ ਮਿਲਣੀ। ਰੱਬ ਦੇ ਭਗਤਾਂ ਲਈ ਵੀ ਦੇਖੋ ਪਹਿਲ ਭਾਜੀ ਆਹ ਯਾਰ ਮੈਂ ਨਾ ਕਦੇ ਦੇਖੀ ਨਹੀਂ ਖੜਾਬ ਕਿਸੇ ਆਮ ਦੁਕਾਨ ਤੇ। ਇਹ ਤੁਸੀਂ ਕਿੱਦਾਂ ਯਾਨੀ ਕਿ ਰੱਖੀ ਆ ਕਿ ਕੋਈ ਲੈ ਕੇ ਜਾਂਦੇ ਵੀ ਆ ਲੋਕ?
ਹਾਂਜੀ ਹਾਂਜੀ, ਸਾਡੇ ਇੱਥੇ ਨੂਰਮਹਿਲ ਬਹੁਤ ਵਿਕਦੀ ਹੈ। ਜਿਹੜਾ ਬਾਬਾ ਬਾਲਕ ਨਾਥ ਦਾ ਟਾਲਾ ਹੁੰਦਾ ਆ, ਉਦੋਂ ਬਹੁਤ ਵਿਕਦੀ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ, ਲੋਕ ਪਾਉਂਦੇ ਆ ਨਾ, ਉਸ ਚੀਜ਼ ਨੂੰ ਫੀਲ ਕਰਦੇ ਆ।
ਹਾਂਜੀ ਹਾਂਜੀ, ਚੜਾਉਂਦੇ ਆ। ਕਿਸੇ ਨੇ ਐਤਵਾਰ ਜਾਣਾ ਹੁੰਦਾ ਬਾਬੇ ਤੇ, ਲੈ ਕੇ ਜਾਂਦੇ ਆ।
ਓਕੇ ਓਕੇ ਓਕੇ,
ਕੋਈ ਸੁੱਖਣਾ ਸੁੱਖਣੀ ਹੁੰਦੀ ਆ ਵੀ ਬਾਬੇ ਦੇ ਬਾਪੂ ਖੜਾਵਾਂ ਚੜਾਉਣੀਆਂ, ਉਦੋਂ ਚੜਾਉਂਦੇ ਆ।
ਠੀਕ ਹੈ ਜੀ, ਮੈਂ ਸਮਝ ਗਿਆ। ਠੀਕ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ ਯਾਰ। ਆਹ ਬੜੀ ਫੇਮਸ ਚੀਜ਼ ਹੈ, ਖਰਾਬ ਕਿਤੇ ਮਿਲਦੀ ਨਹੀਂ ਛੇਤੀ।
ਹਾਂ, ਚੱਠੂ ਮੂਵੀ ਬਹੁਤ ਪੁਰਾਣੇ ਆ, ਅੱਜ ਕੱਲ੍ਹ ਵੀ ਇਹ ਅਵੇਲੇਬਲ ਹੋਣਗੇ।
ਲਓ ਜੀ, ਅੱਛਾ ਚੱਠੂ ਵੀ ਹੈਗੇ ਆ। ਭਾਜੀ ਇਹ ਕੁੱਟਣ ਲਈ ਘਰਦਿਆਂ ਨੂੰ ਕਿ ਮਿਰਚਾਂ ਕੁੱਟਣ ਲਈ ਇਕੱਲੇ ਕੰਮ ਆਉਂਦੇ ਆ?
ਮਿਰਚਾਂ ਕੁੱਟਣ ਮਸਾਲਾ।
ਘਰਦਿਆਂ ਨੂੰ ਕੁੱਟਣਾ ਹੋਵੇ ਤਾਂ ਵੇਲਣੇ ਦੇ ਲਓ।
ਨਾ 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 ਵੀ ਨਾ।
ਸਾਡੀਆਂ ਭੈਣਾਂ ਨੇ ਕਿ ਬੇਲਣਾ ਬੁਲਣਾ ਪੁੱਛਣਾ ਵੀ ਬੇਲਣਾ ਘੁੱਟਣਾ ਹੈਗਾ। ਲਓ ਜੀ, ਕਹਿੰਦੇ ਇਹ ਮਿਰਚਾਂ ਕੁੱਟਣ ਦੇ ਕੰਮ ਆਉਂਦੇ, ਕੜਾਹੀਆਂ, ਕਹੀਆਂ, ਘੋਟਣੇ, ਤਵੇ, ਰੰਬੇ। ਆਹ ਲਓ ਮਿਸਤਰੀਆਂ ਦੀਆਂ ਕਾਂਡੀਆਂ। ਯਾਰ ਦੇਖੀ ਚਲੋ, ਸਮਾਨ ਨਹੀਂ ਮੁੱਕਣਾ, ਇਹ ਵੀਡੀਓ ਖਤਮ ਹੋ ਜਾਣੀ ਆ। ਇੱਧਰ ਪਏ ਆ ਬੇਲਣੇ, ਸਾਡੀਆਂ ਭੈਣਾਂ ਦਾ ਹਰ ਕੰਮ 'ਚ ਕੰਮ ਆਉਣ ਵਾਲੇ ਦਾ ਹਥਿਆਰ ਵੀ ਆ। ਤੇ ਰੋਟੀ ਵੀ ਇਹਨਾਂ ਦੀ ਬਣਦੀ, ਰੋਟੀ ਜਿਹਨੂੰ ਖਿਲਾਉਣੀ ਉਹਨੂੰ ਇਹਨਾਂ ਖਿਲਾਉਣੀ ਵੀ ਪੈਂਦੀ ਆ।
ਹਾਂਜੀ, ਹਾਂਜੀ।
ਹੈ ਭਾਜੀ, ਇਹਨਾਂ ਰੋਟੀ ਵੀ ਮਿਲਦੀ ਤੇ ਬੰਦਾ ਵੀ ਮਿਲ ਜਾਂਦਾ ਆ। ਕਿਉਂ ਭਾਜੀ? ਤੇ ਮਧਾਣੀਆਂ। ਤੇ ਹੁਣ ਤੁਹਾਨੂੰ ਮਿਲਾਉਂਦੇ ਜਿਹੜੇ ਵੀਰ ਨੇ ਇੱਥੇ ਤੁਹਾਨੂੰ ਹਮੇਸ਼ਾ ਮਿਲਣਾ ਆ। ਜਿਹੜੇ ਵੀਰ ਨੇ ਹਮੇਸ਼ਾ ਤੁਹਾਨੂੰ ਜਦੋਂ ਸ਼ਾਪ ਤੇ ਆਉਂਗੇ ਮਿਲੂਗੇ। ਹੋਰ ਭਾਜੀ ਕੀ ਹਾਲ ਚਾਲ ਆ? ਠੀਕ ਠਾਕ ਆ?
ਬਹੁਤ ਲੋੜ ਆ।
ਤੇ ਕੀ ਨਾਮ ਆਪਣਾ ਪਹਿਲਾਂ ਇਹ ਦੱਸੋ।
ਭਾਈ, ਮੇਰਾ ਨਾਮ ਹਰਯਸ਼।
ਹਰਜਸ ਭਾਜੀ, ਤੁਸੀਂ ਇੱਥੇ ਡੀਲ ਕਰੋਗੇ ਜਿਹੜਾ ਕਸਟਮਰ ਆਊਗਾ, ਹੈ? ਠੀਕ ਹੈ ਜੀ। ਤੇ ਆਪਾਂ ਦੱਸਤਾ ਚਾਹ ਜ਼ਰੂਰ ਪਿਲਾਉਣੀ ਜਿਹੜਾ ਕਸਟਮਰ ਆਊਗਾ, ਠੀਕ ਆ? ਚਲੋ ਚਾਹ ਤਾਂ ਲਈ ਜੀ ਆਪਾਂ ਪਿਲਾਉਣੀ ਪਿਲਾਉਣੀ, ਤੁਸੀਂ ਆਓ ਜ਼ਰੂਰ, ਜੀ ਆਇਆਂ ਨੂੰ। ਤੇ ਤੁਸੀਂ ਆਉਂਗੇ ਚਾਹ ਪੀ ਕੇ ਤੁਸੀਂ ਆਪ ਹੀ ਕਹਿਣਾ ਯਾਰ ਇਹ ਕੋਈ ਲੈ ਕੇ ਜਾਣਾ ਆ। ਕਿਉਂ ਭਾਜੀ, ਇਦਾਂ ਹੀ ਆ? ਠੀਕ ਆ। ਤੇ ਰੇਟ ਭਾਜੀ ਨਾਲ ਗੱਲ ਹੋ ਗਈ ਤੁਹਾਡੇ ਪਾਪਾ ਨਾਲ, ਕਹਿੰਦੇ ਵਾਜਬ ਰੇਟ ਦੇਣਾ ਜਿਹੜਾ ਕਿਤੇ ਮਿਲੇ ਨਾ।
ਵਧੀਆ ਵੈਰਾਈਟੀ ਮਿਲੂਗੀ।
ਵਧੀਆ ਵੈਰਾਈਟੀ ਤੇ ਵਾਜਬ ਰੇਟ ਹੈ ਨਾ। ਤੇ ਇਹ ਵੀਰ ਹੁਣੀ ਮਿਲੂਗੇ ਆਪਾਂ ਨੂੰ ਨਾਲ ਜਦੋਂ ਤੁਸੀਂ ਇੱਥੇ ਆਉਂਗੇ। ਲਓ ਜੀ, ਅੱਜ ਕੱਲ੍ਹ ਚੋਰਾਂ ਦਾ ਬੜਾ ਖੌਫ ਆ ਕਹਿੰਦੇ, ਤੇ ਇੱਧਰ ਤਾਲੇ ਵੀ ਹਰ ਤਰ੍ਹਾਂ ਦੇ ਪਏ ਆ, ਵਧੀਆ ਕੁਆਲਿਟੀ ਦੇ ਤਾਲੇ ਤੁਹਾਨੂੰ ਮਿਲ ਜਾਣੇ ਆ ਜਿੱਦਾਂ ਤੁਹਾਨੂੰ ਚਾਹੀਦਾ ਆ। ਇਹਦੇ ਤਾਲਿਆਂ ਵਿੱਚ ਕੀ ਹੁੰਦਾ ਸਿਸਟਮ? ਵੱਡੇ ਛੋਟੇ ਪਲਾਈ ਦਾ ਸਿਸਟਮ ਹੁੰਦਾ ਹੈ, ਕਿੰਨੇ ਪਲਾਈ ਦਾ ਆ? ਲੀਵਰ ਹੁੰਦੇ ਨਾ, ਲੀਵਰ ਦੇ ਹਿਸਾਬ ਨਾਲ।
Heavy, double lock, single lock, ਸਾਰੇ।
ਓਕੇ ਜੀ।
ਲਿੰਕ।
ਲਓ ਇਹਦੇ ਵਿੱਚ ਜੀ ਡਬਲ ਲੌਕ, ਸਿੰਗਲ ਲੌਕ ਵਗੈਰਾ ਹੁੰਦੇ ਭਾਜੀ ਹੁਣੀ। ਜਿੱਦਾਂ ਦਾ ਤੁਹਾਨੂੰ ਤਾਲਾ ਚਾਹੀਦਾ ਤੁਸੀਂ ਆ ਕੇ ਦੱਸੋ, ਤੁਹਾਨੂੰ ਤਾਲੇ ਮਿਲ ਜਾਣਗੇ। ਲਿੰਕ ਦੇ ਲੌਕ ਵੀ ਪਏ ਆ, ਉਹ ਵੀ ਤੁਹਾਨੂੰ ਮਿਲ ਜਾਣਗੇ ਜਿੱਦਾਂ ਤੁਸੀਂ ਚਾਹੋਗੇ। ਤੇ ਸਮਾਨ ਬਹੁਤ ਆ ਜੀ ਹਰ ਤਰ੍ਹਾਂ ਦਾ। ਇੱਧਰ ਤੁਹਾਨੂੰ ਅੱਗੇ ਦੱਸਿਆ ਜਿਹੜੇ ਸਾਡੇ ਵੀਰ ਕੰਮ ਕਰਦੇ ਉਹਨਾਂ ਲਈ ਆ ਦੇਖੋ ਗੋਟੀਆਂ, ਛੈਣੀਆਂ, ਹਥੌੜੇ, ਆਰੀ, ਹਰ ਚੀਜ਼ ਅਵੇਲੇਬਲ ਆ। ਯਾਰ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਇਸੇ ਦੁਕਾਨ ਤੇ ਸਾਰਾ ਕੁਝ ਅਵੇਲੇਬਲ ਹੋ ਜਾਣਾ। ਸਾਡੇ ਆਸ਼ੂ ਭਾਜੀ ਵੀ ਪਹੁੰਚੇ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਇਹ ਮੈਨੂੰ ਵੀ ਫੜ ਕੇ ਲੈ ਕੇ ਆਏ ਆ ਯਾਰ, ਇਹ ਦੁਕਾਨ ਇਹਨਾਂ ਦੀ ਆ।
ਬਿਲਕੁਲ ਜੀ।
ਹਨਾ? ਤੇ ਹੋਰ ਭਾਜੀ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਨੂਰ ਮਹਿਲ ਚ ਕਹਿੰਦੇ ਵਾਜਾ ਵਾਜਾ ਅੱਗੇ ਕਰਾਈ 50 ਸਾਲ ਤੋਂ ਨਾ।
ਬਿਲਕੁਲ ਜੀ ਮਹਾਰਾਜ, ਇਹ ਆਪਣੀ ਦੁਕਾਨ ਆਪਣੀ ਆ, ਸਾਰਿਆਂ ਨੇ ਪਹੁੰਚਣਾ। ਜਮਸ਼ੇਰ ਵਾਸੀ ਘੱਟੋ ਘੱਟ ਇੱਕ ਵਾਰੀ ਇੱਥੇ ਚੱਕਰ ਜ਼ਰੂਰ ਮਾਰ ਕੇ ਜਾਣ।
ਜ਼ਰੂਰ, ਹਾਂ, ਮੇਰਾ ਵੀ ਰਿਕੁਐਸਟ ਆ ਕਿ ਇੱਕ ਵਾਰ ਜ਼ਰੂਰ ਆ ਕੇ ਤੁਸੀਂ ਵਿਜ਼ਿਟ ਕਰਕੇ ਜਾਈਓ।
ਇੱਕ ਵਾਰੀ ਉੱਪਰ ਵੀ ਚੱਕਰ ਲਾ ਕੇ ਆਓ ਤੁਸੀਂ, ਸਾਰਾ ਸਮਾਨ ਉੱਪਰ।
ਹਾਂ, ਤੁਹਾਨੂੰ ਉੱਪਰ ਵੀ ਲੈ ਕੇ ਚੱਲਦੇ ਆ।
ਸਾਡੇ ਆਸ਼ੂ ਭਾਜੀ ਦੀ ਸ਼ਾਪ।
ਹਾਂਜੀ, ਹਾਂਜੀ।
ਦੁਕਾਨ ਸਾਰੇ ਇਹ ਹੈ ਹੀ ਆਪਣੀ ਆ, ਪਹੁੰਚਣਾ ਵੀ ਸਾਰਿਆਂ ਨੇ ਆ।
ਪਹੁੰਚਣਾ ਵੀ ਸਾਰਿਆਂ ਨੇ, ਬਿਲਕੁਲ, ਬਿਲਕੁਲ।
ਜ਼ਰੂਰ ਚੱਕਰ ਲਾਓ, ਦੇਖੋ।
ਕਿਉਂਕਿ ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਪਤਾ ਲੱਗੂਗਾ ਕੀ ਕੀ ਚੀਜ਼ ਅਵੇਲੇਬਲ ਹੈ ਤੁਹਾਡੇ ਕੋਲ।
ਉਹ ਚਲੋ ਗੇੜੀ ਮਾਰ ਲੈਣੀ ਇੱਕ ਵਾਰੀ, ਬਾਲਟੀਆਂ ਬੂਲਟੀਆਂ ਦੇਖਣਗੀਆਂ ਸਾਰੀਆਂ, ਕੋਈ ਗੱਲ ਨਹੀਂ।
ਤੇ ਬਹੁਤ ਸਾਰਾ ਸਮਾਨ ਹੈ ਉੱਪਰ, ਸਟੋਰ ਵੀ ਆ, ਹੋਰ ਵੀ ਸਮਾਨ।